ਕਸੋਦਰin ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨੂੰ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਕਸਬਾ ਰਾਮਪੁਰਾ ਦੇ ਥਾਣਾ ਸਦਰ ਵਿਖੇ ਤਾਇਨਾਤ ਇੱਕ ਹੈੱਡ ਕਾਂਸਟੇਬਲ ਦੀ ਅਚਾਨਕ ਚੱਲੀ ਗੋਲੀ ਲੱਗਣ ਦੇ ਨਾਲ ਹੋਈ ਮੌਤ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ ਪੜਤਾਲ ਜਾਣਕਾਰੀ ਦਿੰਦੇ ਹੋਏ ਡੀਐਸਪੀ ਫੂਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਅੱਜ ਸਵੇਰੇ ਥਾਣਾ ਸਦਰ ਵਿਖੇ ਤਾਇਨਾਤ ਹੈੱਡ ਕਾਂਸਟੇਬਲ ਸੁਖਪਾਲ ਸਿੰਘ AK47 ਰਾਈਫਲ ਉਸ ਦੇ ਕੋਲ ਸੀ ਜਿਸ ਦੇ ਵਿੱਚੋਂ ਅਚਾਨਕ ਗੋਲੀ ਚੱਲ ਗਈ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਤੁਰੰਤ ਥਾਣੇ ਦੇ ਵਿੱਚ ਤਾਇਨਾਤ ਹੋਰ ਕਰਮਚਾਰੀਆਂ ਵੱਲੋਂ ਉਸ ਨੂੰ ਤੁਰੰਤ ਇਲਾਜ ਦੇ ਲਈ ਰਾਮਪਰਾ ਫੂਲ ਦੇ ਸਰਕਾਰੀ ਹਸਪਤਾਲ ਵਿਖੇ ਲਜਾਇਆ ਗਿਆ ਜਿੱਥੇ ਕਿ ਉਸ ਦੀ ਮੌਤ ਹੋ ਗਈ ਉਥੇ ਹੀ ਡੀਐਸਪੀ ਫੂਲ ਨੇ ਇਹ ਵੀ ਦੱਸਿਆ ਕਿ ਹਰ ਮਾਮਲੇ ਪਹਿਲੂ ਦੇ ਨਾਲ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਗੋਲੀ ਕਿਵੇਂ ਚੱਲੀ ਅਤੇ ਹਾਦਸਾ ਕਿਵੇਂ ਹੋਇਆ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਿਵਲ ਹਸਪਤਾਲ ਰਾਮਪਰਾ ਫੂਲ ਦੀਆਂ ਜਿੱਥੇ ਕਿ ਗੋਲੀ ਲੱਗਣ ਤੋਂ ਬਾਅਦ ਹੈੱਡ ਕਨਸਟੇਬਲ ਸੁਖਪਾਲ ਸਿੰਘ ਨੂੰ ਇਲਾਜ ਦੇ ਲਈ ਲਿਜਾਂਦਾ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਪੂਰੀ ਜਾਣਕਾਰੀ ਸੁਣਵਾਨੇ ਆ ਡੀਐਸਪੀ ਫੂਲ ਤੋਹੀ ਇਹ ਹੈ ਇਸ ਕੀ ਮਾਮਲਾ ਅੱਜ ਸਾਡੇ ਥਾਣਾ ਸਾਦਰ ਰਾਮਪੁਰਾ ਵਿਖੇ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਆ ਜੋ ਸਾਡੇ ਹੈੱਡ ਕਨਸਟੇਬਲ ਸਰਦਾਰ ਸੁਖਪਾਲ ਸਿੰਘ ਜੋ ਆਪਣੀ ਡਿਊਟੀ ਤੇ 60 ਰੈਫਰ ਲੈ ਕੇ ਚੱਲੇ ਸੀ ਜਦੋਂ ਉਹ ਡਿਊਟੀ ਤੇ ਜਾਣ ਸਮੇਂ ਬਾਹਰ ਆਪਣਾ ਸੰਤਰੀ ਪੋਸਟ ਕੋਲੇ ਕੁਰਸੀ ਤੇ ਬੈਠਣ ਲੱਗੇ ਤੋਂ ਅਚਾਨਕ 60 ਦੀ ਗੋਲੀ ਚੱਲ ਕੇ ਉਹਨਾਂ ਦੇ ਸੀਨੇ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਲਾਜਰੀ ਤੁਰਤ ਸਾਡੇ ਹੈੱਡ ਕੰਟਰ ਵਿੱਚ ਸਵਿੰਦਰ ਸਿੰਘ ਤੇ ਹੋਰ ਮਲਾਜ਼ਮਾਂ ਨੇ ਇੱਥੇ ਸਿਵਲ ਹਸਪਤਾਲ ਰਾਮਪੁਰਾ ਵਿਖੇ ਲੈ ਜਾਂਦਾ ਪਰ ਉਹਨਾਂ ਦੀ ਮੌਤ ਹੋ ਗਈ ਜਿਹਦੇ ਇਹਨਾਂ ਦੀ ਮੌਤ ਸੰਬੰਧੀ ਜੋ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਉਹ ਜਾਂਚ ਪ੍ਰਾਂਤ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ